ਪਾਤਸ਼ਾਹ, ਸਾਡਾ ਤੇ ਇੱਕੋ ਹੀ ਨਿਸ਼ਾਨ ਆ, ਭਾਈ ਸਿਮਰਨ ਸਿੰਘ ਜੀ ਮਾਨ। ਤੇ ਸਾਨੂੰ ਤੇ ਯਾਰ ਸਿੱਖ ਰਾਜ ਚਾਹੀਦਾ ਆ, ਬਾਕੀ ਦੂਜੇ ਦੀ ਅਸੀਂ ਸਾਰ ਨਹੀਂ ਕਰਦੇ।
ਹੁਣ ਸਾਰੇ ਭੱਜੇ ਆਉਂਦੇ ਆ ਤੇ ਜਦੋਂ ਹੁਣ ਇਲੈਕਸ਼ਨ ਤੋਂ ਬਾਅਦ ਇਹਨਾਂ ਲੱਭਣਾ ਹੀ ਨਹੀਂ ਸਾਨੂੰ ਕਿਸੇ ਨੇ ਵੀ।
ਸਾਡੇ ਤੇ ਕੰਮ ਜਿਹੜੇ ਕੀਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ ਨੇ ਕੀਤੇ ਆ, ਇਹਨਾਂ ਨੇ ਕੁਝ ਨਹੀਂ ਕੀਤਾ। ਨੌਜਵਾਨੀ ਤੇ ਨਸ਼ੇ 'ਚ ਮਰ ਚੱਲੀ ਏ।
ਇਹਨਾਂ ਨੇ ਜਾ ਕੇ ਏਸੀ ਕਮਰਿਆਂ ਦੇ ਵਿੱਚੋਂ ਨਿਕਲਣਾ ਹੀ ਨਹੀਂ ਬਾਹਰ ਬਾਅਦ ਚ। ਹੁਣ ਇਹਨਾਂ ਨੂੰ ਗਰਮੀ ਵੀ ਨਹੀਂ ਲੱਗਦੀ ਤੇ ਕੋਈ ਚੀਜ਼ ਨਹੀਂ ਹੋ ਰਹੀ, ਤੇ ਮੁੜ ਕੇ ਇਹਨਾਂ ਨੂੰ ਗਰਮੀ ਵੀ ਜ਼ਿਆਦਾ ਲੱਗਣੀ ਆ।
ਉਹ ਉਹਨੂੰ ਵੋਟਾਂ ਪਾਓ, ਹਾਰ ਪਾਓ ਭਾਵੇਂ ਪੰਜ ਪੰਜ ਸੌ ਦੇ ਤੇ ਦਸ ਅੱਠ ਅੱਠ ਨੌ ਨੌ ਵੋਟਾਂ ਪਾਓ, ਤੇ ਉਹ ਮੁੜ ਕੇ ਆਂਦਾ ਵੀ ਤੂੰ ਕੌਣ ਤੇ ਮੈਂ ਕੌਣ, ਤੇ ਐਮਐਲਏ ਦੇ ਜਿਹੜੇ ਵੱਡੇ ਮੰਤਰੀ ਇਹਨਾਂ ਦੇ ਕਿਸੇ ਨੂੰ ਪੁੱਛਣਾ ਹੀ ਨਹੀਂ।
ਸਰ, ਹਾਲੇ ਜਨਤਾ ਦੇ ਹੱਥ ਫੈਸਲਾ।
ਹੱਥ ਤਾਂ ਜਨਤਾ ਦਾ ਹੀ ਹੈ ਜੀ। ਕੋਈ ਆਵਾਜ਼ ਆਂਦੀ ਤੁਹਾਨੂੰ ਲੱਗਦਾ ਵੀ ਮਾਹੌਲ ਕਿਸੇ ਦਾ ਬਣਿਆ ਇੱਥੇ?
ਸਰ, ਆਮ ਆਦਮੀ ਪਾਰਟੀ ਦਾ ਦੱਸੋ।
ਦੌੜ ਤੇ ਮਾਲਕੋ ਜ਼ਿਆਦਾ ਤੇ ਝਾੜੂ ਆ ਤੇ ਜਾਂ congress ਹੈ, ਹੋਰ ਬਾਕੀ ਘੱਟ ਹੀ ਹੈ।
ਕੀ ਲੱਗਦਾ ਜੀ Lok Sabha ਚੋਣਾਂ ਦੇ ਵਿੱਚ ਇੱਥੋਂ ਅੰਮ੍ਰਿਤਸਰ ਤੋਂ ਕੌਣ ਅੱਗੇ ਜਾ ਸਕਦਾ? ਪਿਛਲੇ ਐਮਪੀ ਜਿਹੜੇ ਰਹੇ ਉਹਨਾਂ ਦੇ ਕੰਮ ਕਿਸ ਤਰ੍ਹਾਂ ਲੱਗਦੇ ਤੁਹਾਨੂੰ?
ਪਤਾ ਨਹੀਂ ਸਰ, ਸਾਨੂੰ ਇਹਦੇ ਬਾਰੇ ਨਹੀਂ ਕੁਝ ਪਤਾ।
ਹੈ ਨਹੀਂ ਕੰਮ ਕੀਤੇ ਕੋਈ ਨਹੀਂ ਤੇ ਪਤਾ ਕੀ ਹੋਵੇ।
ਅਜੇ ਭਾਈ ਤਿਲਕਣ ਬਾਜੀ ਆ, ਅਜੇ ਕੋਈ ਪੱਕਾ ਕਹਿ ਨਹੀਂ ਸਕਦੇ ਕੋਈ ਵੀ, ਕਿਉਂ ਸਾਰਿਆਂ ਤਕਰੀਬਨ ਸਾਰੀਆਂ ਪਾਰਟੀਆਂ ਦਾ ਜ਼ੋਰ ਕਾਫੀ ਆ।
ਹੁਣ ਤੇ ਪਿੰਡ ਦੇ ਵਿੱਚ ਮੰਨੋ ਤੇ ਇੱਕ ਜਿਹੜਾ ਸਰਪੰਚ ਆ ਨਾ, ਉਹ ਕਿਰਦਾਰ ਨਿਕਲਦਾ।
Lok Sabha ਚੋਣਾਂ ਦੋ ਹਜ਼ਾਰ ਚੌਵੀ, ਇਸ ਸਮੇਂ ਅੰਮ੍ਰਿਤਸਰ ਹਲਕਾ ਵੀ ਪੂਰੀਆਂ ਚਰਚਾਵਾਂ ਦੇ ਵਿੱਚ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਇੱਕ ਤੋਂ ਇੱਕ ਧੁਰੰਦਰ ਉਮੀਦਵਾਰ ਉਤਾਰੇ ਗਏ ਹੈ। ਤਾਂ ਕੋਸ਼ਿਸ਼ ਕਰਦੇ ਹਾਂ ਅਜਨਾਲਾ ਦੇ ਲੋਕਾਂ ਦੀ ਰਾਏ ਕੀ ਹੈ ਜਾਣਨ ਦੀ, ਕਿਸ ਨੂੰ ਇਸ ਵਾਰ ਅਜਨਾਲਾ ਦੇ ਲੋਕ Lok Sabha ਦੇ ਵਿੱਚ ਭੇਜ ਸਕਦੇ ਆ। ਸੋ ਇੱਥੇ ਵੀਰ ਹੋਰੀ ਖੜੇ ਆ। ਬਾਈ ਜੀ, ਕਿਵੇਂ ਹੋ ਜੀ? ਠੀਕ ਠਾਕ?
ਵਧੀਆ ਜੀ।
ਇੱਥੋਂ ਦੇ ਰਹਿਣ ਵਾਲੇ ਹੋ ਅਜਨਾਲੇ ਦੇ?
ਹਾਂਜੀ ਹਾਂਜੀ।
ਕੀ ਲੱਗਦਾ ਜੀ ਇਸ ਵਾਰ Lok Sabha ਚੋਣਾਂ ਦੇ ਵਿੱਚ ਕੌਣ ਅੱਗੇ ਜਾ ਸਕਦਾ ਹੈ?
ਉਹ ਬਾਬਾ ਜੀ ਪੁੱਛ।
ਬਾਬਾ ਜੀ, ਕੀ ਲੱਗਦਾ ਕੌਣ ਅੱਗੇ ਜਾ ਸਕਦਾ ਇਸ ਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ, ਸਾਡਾ ਤੇ ਇੱਕੋ ਹੀ ਨਿਸ਼ਾਨ ਆ, ਭਾਈ ਸਿਮਰਨ ਸਿੰਘ ਜੀ ਮਾਨ। ਤੇ ਸਾਨੂੰ ਤੇ ਯਾਰ ਸਿੱਖ ਰਾਜ ਚਾਹੀਦਾ ਆ, ਬਾਕੀ ਦੂਜੇ ਦੀ ਅਸੀਂ ਸਾਰ ਨਹੀਂ ਕਰਦੇ।
ਬਾਕੀ ਵੱਡੀਆਂ ਪਾਰਟੀਆਂ ਜੀ, ਉਹ ਕਹਿੰਦੇ ਅਸੀਂ ਕੰਮ ਬਹੁਤ ਕੀਤਾ ਤੇ ਅੱਗੇ ਵੀ ਕਰ ਰਹੇ ਹਾਂ।
ਸਾਡੇ ਤੇ ਕੰਮ ਜਿਹੜੇ ਕੀਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ ਨੇ ਕੀਤੇ ਆ, ਇਹਨਾਂ ਨੇ ਕੁਝ ਨਹੀਂ ਕੀਤਾ। ਨੌਜਵਾਨੀ ਤੇ ਨਸ਼ੇ 'ਚ ਮਰ ਚੱਲੀ ਏ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਤਾਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਜੀ ਵੀ ਸਾਡਾ ਰਾਜ ਵੀ ਉਹਨਾਂ ਵਰਗਾ ਹੀ ਆ।
ਉਹਨਾਂ ਵਰਗਾ ਹੈ ਹੀ ਨਹੀਂ ਹੈ ਜੀ। ਕਿੱਥੇ ਆ, ਦਿਖਾਉਣ ਸਾਨੂੰ ਕਿੱਥੇ ਆ। ਨੌਜਵਾਨ ਨਸ਼ੇ 'ਚ ਮਰ ਚੱਲੇ ਪੰਜਾਬ ਦੇ, ਤੇ ਪੱਲੇ ਕੁਝ ਨਹੀਂ ਛੱਡਿਆ ਇਹਨਾਂ ਨੇ। ਠੀਕ ਆ।
ਧਾਲੀਵਾਲ ਸਾਹਿਬ ਦਾ ਹਲਕਾ ਜੀ, ਉਹ ਕਹਿੰਦੇ ਦਸੰਬਰ 'ਚ ਨਸ਼ਾ ਖਤਮ ਹੋ ਜਾਣਾ ਜੀ।
ਪਾਤਸ਼ਾਹ, ਜਦੋਂ ਬ- ਜਦੋਂ ਬਣਨ ਲੱਗੀ ਉਦੋਂ ਵੀ ਇਹਨਾਂ ਇਹੋ ਕੁਝ ਕਿਹਾ ਸੀ ਵੀ ਬਾ- ਨਸ਼ਾ ਚੱਲ ਬੰਦ ਕਰ ਦੇਣਾ, ਪਰ ਹੋਇਆ ਕਿਉਂ ਨਹੀਂ ਅਜੇ ਤੱਕ? ਹਜੇ ਤੇ ਨਸ਼ਾ ਸਾਡੇ ਪਿੰਡ ਦੇ ਵਿੱਚ ਨੌਜਵਾਨ ਦੋ ਮਰ ਗਏ ਨਸ਼ੇ ਦੇ ਵਿੱਚ, ਚਾਰ ਛੇ ਜਣੇ ਅਸੀਂ ਸੈਂਟਰ ਸੁੱਟ ਕੇ ਆਏ ਆ। ਅਸੀਂ ਕਿਹਦੇ ਅੱਗੇ ਰੋਈਏ? ਅਸੀਂ ਤੇ ਅਕਾਲ ਪੁਰਖ ਅੱਗੇ ਰੋਂਦੇ ਆ ਵੀ ਪਾਤਸ਼ਾਹ ਕਦੋਂ ਕੋਹੜ ਸਾਡੇ ਸਿੱਖ ਕੌਮ ਦੇ ਵਿੱਚੋਂ ਖਤਮ ਹੋਊਗਾ। ਸਾਡੀ ਤੇ ਜਵਾਨੀ ਬਾਹਰ ਚੱਲ ਚੱਲੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਕਿਵੇਂ ਹੋ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਲੱਗਦਾ ਸਰ, Lok Sabha ਚੋਣਾਂ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ?
ਇਹ ਆਮ ਪਾਰਟੀ ਜਾਂ congress ਜਾਂ ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਤਾਂ ਇੱਥੋਂ ਖੜੇ ਨਹੀਂ ਵੀਰ।
ਇੱਧਰੋਂ ਨਹੀਂ ਖੜੇ।
ਆਮ ਆਦਮੀ ਪਾਰਟੀ ਜਾਂ congress ਤੋਂ ਕੋਈ ਜਾ ਸਕਦਾ। ਤੁਹਾਨੂੰ ਕੀ ਲੱਗਦਾ ਵੀਰ ਜੀ?
ਇਹਨਾਂ ਦੋਵਾਂ ਦਾ ਭਾਜੀ ਜਾ ਸਕਦਾ ਕੋਈ ਨਾ ਕੋਈ। ਹਾਂਜੀ, ਪਰ ਨਸ਼ਾ ਨਹੀਂ ਪੰਜਾਬ 'ਚੋਂ ਖਤਮ ਹੋ ਰਿਹਾ, ਨਸ਼ੇ ਦਾ ਬੜਾ ਮਾੜਾ ਹਾਲ ਆ।
ਨਸ਼ੇ ਤਾਂ ਤੁਹਾਡੇ ਇੱਥੇ ਹਲਕੇ ਦੇ ਵਿਧਾਇਕ ਸਾਹਿਬ ਹੀ ਕਹਿ ਰਹੇ ਆ ਜੀ, ਮੰਤਰੀ ਹੈ, ਉਹ ਕਹਿੰਦੇ ਨਸ਼ਾ ਖਤਮ ਹੋ ਜਾਣਾ ਜੀ ਇਕੱਤੀ ਤਰੀਕ ਨੂੰ, ਦਸੰਬਰ ਨੂੰ।
ਕਿੱਥੋਂ ਖਤਮ ਹੋ ਜਾਣਾ? ਉਹ ਨਾਲ ਦਾ ਲਓ, ਤੁਹਾਨੂੰ ਮੈਂ ਵਿਖਾਉਣਾ ਕਿੱਥੇ ਕਿੱਥੇ ਨਸ਼ਾ ਚੱਲ ਰਿਹਾ। ਨਸ਼ਾ ਬਹੁਤ ਭਾਰੀ ਚੱਲ ਰਿਹਾ, ਨਸ਼ੇ ਦਾ ਕੋਈ ਹੱਲ ਨਹੀਂ ਆਇਆ ਅਜੇ ਤੱਕ ਹੋਇਆ।
ਨਸ਼ੇ ਦਾ ਕੋਈ ਹੱਲ ਨਹੀਂ ਹੋਇਆ। ਇੱਥੋਂ ਦੇ ਰਹਿਣ ਵਾਲੇ ਹੋ ਬਾਈ?
ਬਾਰਡਰ ਦੇ ਨਜ਼ਦੀਕ ਆ, ਬਾਰਡਰ ਦੇ ਨਜ਼ਦੀਕ ਆ, ਬੱਲੜ ਵਾਲੇ ਪਿੰਡ।
ਹਾਂਜੀ, ਹਲਕਾ ਤੁਹਾਡਾ ਇਹੋ ਹੀ ਆ। ਕੀ ਲੱਗਦਾ ਕੌਣ ਬਾਜੀ ਮਾਰ ਸਕਦਾ ਇਸ ਵਾਰ ਇੱਥੋਂ?
ਸਰ, ਹਾਲੇ ਜਨਤਾ ਦੇ ਹੱਥ ਫੈਸਲਾ ਹੈ।
ਹੱਥ ਤਾਂ ਜਨਤਾ ਦਾ ਹੀ ਹੈ ਜੀ, ਕੋਈ ਆਵਾਜ਼ ਆਂਦੀ ਤੁਹਾਨੂੰ ਲੱਗਦਾ ਵੀ ਮਾਹੌਲ ਕਿਸੇ ਦਾ ਬਣਿਆ ਇੱਥੇ?
ਸਰ, ਆਮ ਆਦਮੀ ਪਾਰਟੀ ਦਾ ਦੱਸਣ ਦੇ।
ਆਮ ਆਦਮੀ ਪਾਰਟੀ ਲੱਗਦੀ ਹੈ। ਸੋ ਬਿਲਕੁਲ ਵੱਖੋ ਵੱਖਰੇ ਓਪੀਨੀਅਨ ਜਿਹੜੇ ਹੈਗੇ ਆ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਆ। ਭਾਜੀ ਕਿਵੇਂ ਹੋ ਜੀ? ਕੀ ਲੱਗਦਾ ਵੀਰ ਜੀ, Lok Sabha ਚੋਣਾਂ 'ਚ ਇੱਥੋਂ ਕੌਣ ਬਾਜੀ ਮਾਰ ਸਕਦਾ ਜੀ?
ਭਾਈ ਜ਼ੋਰ ਤੇ ਸਾਰਿਆਂ ਦਾ ਹੀ ਬੜਾ ਜੇ, ਜ਼ੋਰ ਸਾਰਿਆਂ ਦਾ ਹੀ ਬੜਾ ਜੇ।
ਸਾਰਿਆਂ ਦਾ ਹੀ ਜ਼ੋਰ ਹੈ ਜੀ। ਕੋਈ ਇਸ ਦੌੜ ਦੇ ਵਿੱਚ ਇੱਕ ਕਦਮ ਅੱਗੇ ਹੈਗਾ?
ਦੌੜ ਤੇ ਮਾਲਕੋ ਜ਼ਿਆਦਾ ਤੇ ਝਾੜੂ ਆ ਤੇ ਜਾਂ congress ਆ, ਹੋਰ ਬਾਕੀ ਘੱਟ ਹੀ ਆ, ਬਾਕੀ ਘੱਟ ਹੀ ਆ।
ਬਾਕੀ ਘੱਟ ਹੀ ਹੈ। ਬਿਲਕੁਲ ਸਰਦਾਰ ਸਾਹਿਬ। ਸੋ ਹੋਰ ਲੋਕ ਜਿਹੜੇ ਹੈਗੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੀ ਰਾਏ ਕੀ ਹੈ। ਕੀ ਹਾਲ ਨੇ ਜੀ, ਠੀਕ ਹੋ? Lok Sabha ਚੋਣਾਂ 'ਚ ਕੌਣ ਅੱਗੇ ਜਾ ਸਕਦਾ, ਕੀ ਲੱਗਦਾ? ਕਿਵੇਂ ਹੋ ਜੀ ਸਰ, ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ।
ਸੋ ਨਿਹੰਗ ਸਿੰਘ ਬੈਠੇ ਆ ਜੀ, ਉਹ ਕਹਿੰਦੇ ਇੱਥੇ ਦੇ ਰਹਿਣ ਵਾਲੇ ਨਹੀਂ ਅਸੀਂ। ਕਿਵੇਂ ਹੋ ਸਿੰਘ ਸਾਹਿਬ ਜੀ, ਕੀ ਲੱਗਦਾ ਇਸ ਵਾਰ Lok Sabha ਚੋਣਾਂ 'ਚ ਇੱਥੋਂ ਅਜਨਾਲਾ ਤੋਂ ਕੌਣ ਅੱਗੇ ਭੇਜ ਸਕਦੇ ਲੋਕ ਅਨੰਦਪੁਰ ਸਾਹਿਬ ਤੋਂ?
ਪਤਾ ਜੀ, ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਤਾ ਆ ਕਿਹਨੂੰ ਭਲ ਮਿਲਣੀ ਆ, ਅਸੀਂ ਕਿੱਦਾਂ ਕਹਿ ਸਕਦੇ ਆ।
ਹੂੰ ਅਸੀਂ ਮਹਾਰਾਜ ਤੇ ਛੱਡੀ ਆ। ਅੰਮ੍ਰਿਤਸਰ ਸਾਹਿਬ ਤੋਂ ਕਿਸੇ ਨੂੰ ਨਹੀਂ ਫਿਲਹਾਲ ਅੱਗੇ ਦੇਖਦੇ।
ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਤਾ ਜੀ, ਅਸੀਂ ਨਹੀਂ ਕਿਸੇ ਨੂੰ ਕੋਈ ਕਹਿ ਸਕਦੇ, ਕਿਉਂਕਿ ਜਿ- ਸਾਰਾ ਕੁਝ ਤਾਂ ਮਹਾਰਾਜ ਦੇ ਹੱਥ ਆ। ਅਸੀਂ ਕਹਿ ਦਈਏ ਮਾਨ ਸਾਹਿਬ ਬਣਨਗੇ ਜਾਂ ਔਜਲਾ ਸਾਹਿਬ ਬਣਨਗੇ, ਜਾਂ ਸਾਡੇ ਤੋਂ ਨਹੀਂ ਸ- ਕੋਈ ਸਾਨੂੰ ਪਤਾ। ਮਹਾਰਾਜ
ਤਾਂ ਵੋਟ ਦਾ ਹੱਕ ਤਾਂ ਕਹਿੰਦੇ ਲੋਕਾਂ ਦੇ ਕੋਲ ਹੈ ਜੀ, ਲੋਕਾਂ ਨੇ ਵੋਟਾਂ ਪਾਉਣੀਆਂ।
ਲੋਕਾਂ ਨੇ ਫਿਰ ਤੁਹਾਨੂੰ ਤਾਂ ਹੀ ਦੱਸਿਆ, ਲੋਕਾਂ ਨੇ ਦੱਸ ਦੇਣਾ, ਮਹਾਰਾਜ ਨੇ ਆਪੇ ਸਮੱਤ ਦੇ ਦੇਣੀ ਨਾ।
ਅੱਛਾ ਜੀ,
ਮਹਾਰਾਜ ਨੇ ਵੇਖਣਾ ਨਾ ਵੀ ਕਿਹੜਾ ਬੰਦਾ ਸਹੀ ਆ, ਜਿਹਨੂੰ ਗੱਦੀ ਤੇ ਬਹਾਉਣਾ ਹੈ ਉਹਨੇ ਬਹਿਣਾ ਆ, ਦੂਜੇ ਨੇ ਤਾਂ ਬਹਿਣਾ ਨਹੀਂ ਆ। ਮਹਾਰਾਜ ਨੇ ਬਿਠਾਉਣਾ ਆ, ਮਹਾਰਾਜ ਦੇ ਬਿਠਾਉਣ ਤੋਂ ਬਗੈਰ ਕੋਈ ਬਹਿ ਨਹੀਂ ਸਕਦਾ ਗੱਦੀ ਤੇ।
ਠੀਕ ਹੈ ਜੀ, ਬਿਲਕੁਲ ਇਹ ਵੀ ਤੁਹਾਡੀ ਗੱਲ ਦਰੁਸਤ ਹੈ। ਸੋ ਇੱਥੇ ਬਾਬਾ ਜੀ ਚਾਹ ਦਾ ਕੰਮ ਕਰਦੇ। ਕਿਵੇਂ ਹੋ ਜੀ, ਠੀਕ ਹੋ ਜੀ? ਵਧੀਆ ਗੱਲ ਦਾ ਕੰਮ ਕਰ। ਕੀ ਲੱਗਦਾ ਜੀ Lok Sabha ਚੋਣਾਂ ਦੇ ਵਿੱਚ ਇੱਥੋਂ ਅੰਮ੍ਰਿਤਸਰ ਤੋਂ ਕੌਣ ਅੱਗੇ ਜਾ ਸਕਦਾ?
ਮਹਾਰਾਜ, ਮੈਨੂੰ ਨਾ ਕੋਈ ਗੱਲਾਂ ਬਾਤਾਂ ਹੁੰਦੀਆਂ ਨਹੀਂ ਇਲੈਕਸ਼ਨਾਂ ਦੀਆਂ, ਕਹਿ ਨਹੀਂ ਸਕਦੇ। ਮੇਰੇ ਖਿਆਲ 'ਚ ਬੀਜੇਪੀ ਜਾ ਸਕਦੀ ਆ।
ਬੀਜੇਪੀ ਅੱਗੇ ਜਾ ਸਕਦੀ ਹੈ।
ਹਾਂ, ਸ- ਉਹ ਕਿਉਂਕਿ ਸਮੁੰਦਰੀ ਸਾਹਿਬ ਲੋਕੀ ਇੱਥੋਂ ਗੱਲਾਂ ਕਰਦੇ ਨੇ ਵੀ ਅੱਜ ਤੱਕ ਕਦੀ ਆਪਣਾ ਨੁਮਾਇੰਦਾ ਨਹੀਂ ਅਸੀਂ ਚੁਣਿਆ ਜਿੱਦਾਂ ਸੈਂਟਰ 'ਚ ਰਾਜ ਹੋਏ।
ਚਾਹ ਚਾਹ ਤੁਸੀਂ ਬਣਾਉਂਦੇ ਹੋ, ਚਾਹ ਦੀਆਂ ਚੁਸਕੀਆਂ ਨਾਲ ਬਹੁਤ ਲੋਕ ਚਰਚਾਵਾਂ ਕਰਦੇ ਬਹਿ ਕੇ, ਕਿੱਦਾਂ ਦੀ ਚਰਚਾਵਾਂ ਛਿੜਦੀਆਂ ਜੀ?
ਹਾਂਜੀ, ਉਹ ਇਹ ਚਰਚਾ ਹੁੰਦੀ ਆ ਵੀ ਅੱਜ ਤੱਕ ਨਾ ਸੈਂਟਰ ਤੇ ਕਿਸੇ ਦਾ ਰਾਜ ਰਿਹਾ ਤੇ ਇੱਥੋਂ ਕੋਈ ਹੋਰ ਹੁੰਦਾ ਸੀ ਐਮਪੀ, ਜਿੱਦਾਂ ਉਹਦੇ ਯੂਪੀਏ ਦੀ ਸਰਕਾਰ ਸੀ, ਸਿੱਧੂ ਹੁੰਦਾ ਸੀ।
ਹੂੰ ਹੂੰ ਹੂੰ
ਹੁਣ ਆ ਗਈ ਆ ਐਨਡੀਏ ਦੀ ਸਰਕਾਰ ਤੇ ਹਮੇਸ਼ਾ ਕਾਂਗਰਸ ਦਾ ਹੀ ਹੁੰਦਾ ਵਾ, ਤੇ ਲੋਕੀ ਕਹਿ ਕਹਿ ਰਹੇ ਆ ਵੀ ਉਹਨਾਂ ਦਾ ਬੰਦਾ ਜਿਤਾਈਏ ਜਿਹੜਾ ਕੰਮ ਕਰੇ।
ਹੂੰ ਤੁਸੀਂ ਹੁਣ ਚਾਹੁੰਦੇ ਵੀ ਤਾਰ ਸੈਂਟਰ ਨਾਲ ਜੁੜੀ ਹੋਵੇ ਇੱਥੇ ਦੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸੋ ਇੱਧਰ ਭਾਈ ਸਾਹਿਬ ਸ਼ਟਰ ਬੰਦ ਕਰ ਰਹੇ। ਵੀਰ ਜੀ, ਕਿਵੇਂ ਹੋ?
ਬਹੁਤ ਵਧੀਆ ਵੀਰ ਜੀ, ਸੋਚਿਆ।
ਕੀ ਲੱਗਦਾ ਜੀ ਇਸ ਵਾਰ Lok Sabha ਚੋਣਾਂ 'ਚ ਇੱਥੋਂ ਕੌਣ ਅੱਗੇ ਜਾ ਸਕਦਾ?
ਵੇਖੋ ਜੀ, ਸੋਚਿਆ ਦੱਸਿਆ ਸਾਹਿਬ, ਇਹ ਤੇ ਮੌਕਾ ਹੀ ਆਇਆ ਪਤਾ ਲੱਗੂ ਵੀਰ ਜੀ।
ਹਾਂਜੀ, ਮੌਕੇ ਤੇ ਪਤਾ ਲੱਗੂ।
ਹਾਂਜੀ ਹਾਂਜੀ।
ਅਜੇ ਕੋਈ ਹਵਾ ਨਹੀਂ ਲੱਗਦੀ ਤੁਹਾਨੂੰ ਕਿਸੇ ਦੀ?
ਹਵਾ ਵੇਖੋ ਜੀ, ਹਜੇ ਤੇ ਕੋਈ ਗੱਲਬਾਤ ਨਹੀਂ ਜੀ, ਸਭ ਇੱਕੋ ਜਿਹਾ ਚੱਲ ਰਿਹਾ।
ਆਖਰੀ ਦਿਨ ਚੱਲ ਰਹੇ ਆ ਜੀ ਤੇ ਪ੍ਰਚਾਰ ਬੜਾ, ਸਾਰੇ ਜ਼ੋਰ ਬੜਾ ਲਾ ਰਹੇ ਆ ਜੀ, ਅਜੇ ਨਹੀਂ ਕੁਝ ਕਿਹਾ ਜਾ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਦੱਸ।
ਇਹ ਕਹਿੰਦੇ ਕੁਝ ਕਿਹਾ ਨਹੀਂ ਜਾ ਸਕਦਾ। ਸੋ ਵੀਰ ਹੋਰੀ ਇੱਥੇ ਖੜੇ ਆ। ਕਿਵੇਂ ਹੋ ਭਾਜੀ, ਠੀਕ ਹੋ ਜੀ? ਕੀ ਲੱਗਦਾ ਇਸ ਵਾਰ Lok Sabha ਚੋਣਾਂ 'ਚ ਕੌਣ ਅੱਗੇ ਜਾ ਸਕਦਾ ਜੀ?
ਕੋਈ ਪਤਾ ਨਹੀਂ ਕੀ ਖਿਆਲ ਜੀ।
ਪਤਾ ਨਹੀਂ ਜੀ।
ਨਹੀਂ
ਕਹਿੰਦੇ ਇਹ ਤਾਂ ਹੌਟ ਸੀਟ ਬਣੀ ਹੋਈ ਹੈ ਜੀ, ਵੱਡੇ ਵੱਡੇ ਇੱਥੇ ਮੰਤਰੀ ਸਾਹਿਬ ਖੜੇ ਆ, ਉਧਰ ਔਜਲਾ ਸਾਹਿਬ ਖੜੇ ਆ ਜੀ।
ਨਹੀਂ, ਆਪਾਂ ਬਾਹਰੋਂ ਆਏ ਜੀ।
ਕਿਹੜਾ ਇਲਾਕਾ ਤੁਹਾਡਾ?
ਆਪਾਂ ਤਾਂ ਗੁਰਕੇ ਸਾਈਡ ਤੋਂ ਆਏ ਹਾਂ।
ਗੁਰੂ ਕੇ ਬਾਗ। ਇਹ ਵੀ ਇਲਾਕਾ ਹਲਕਾ ਤਾਂ ਇਹੋ ਪੈਂਦਾ ਜੀ।
ਹਲਕਾ ਦੇਖੋ ਪੈਂਦਾ, ਦੇਖੋ ਕੀ ਬਣਦਾ ਜੀ।
ਸੋ ਅਜੇ ਕੁਝ ਕਿਹਾ ਨਹੀਂ ਜਾ ਸਕਦਾ ਕਹਿੰਦੇ। ਸੋ ਵੀਰ ਬੈਠੇ ਆ ਜੀ ਇੱਥੇ। ਭਾਜੀ, ਕੀ ਹਾਲ ਚਾਲ?
ਬਸ ਵਧੀਆ ਸਰ ਜੀ, ਵਧੀਆ ਵਧੀਆ ਜੀ।
ਠੀਕ ਹੋ ਜੀ? ਚੜ੍ਹਦੀ ਕਲਾ। ਕੀ ਲੱਗਦਾ ਇਸ ਵਾਰ Lok Sabha ਚੋਣਾਂ 'ਚ ਇੱਥੋਂ ਅਜਨਾਲਾ ਦੇ ਲੋਕ ਕਿਹਨੂੰ ਚਾਹੁੰਦੇ ਆ, ਕੌਣ ਅੱਗੇ ਜਾ ਸਕਦਾ?
ਉਸਤਾਦ ਜੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਆਇਆ।
ਤੁਹਾਡਾ ਹਲਕਾ ਕਿਹੜਾ ਪੈਂਦਾ ਜੀ Lok Sabha?
ਸਾਡਾ ਹਲਕਾ ਗੁਰਦਾਸਪੁਰ ਜ਼ਿਲ੍ਹਾ।
ਅੱਛਾ, ਉੱਥੋਂ ਉੱਥੋਂ ਕੀ ਲੱਗਦਾ?
ਉੱਥੋਂ ਤਾਂ ਲੱਗਦਾ ਠੀਕ ਹੀ ਹੈ, ਦਿੱਤਾ ਤਾਂ ਕੁਛ ਨਹੀਂ ਆਮ ਪਾਰਟੀ ਨੇ।
ਹੂੰ
ਬਾਕੀ ਵੇਖੋ ਹੁਣ ਗਾੜੀ। ਲਿਆਵਾਂਗੇ ਪੰਜੇ ਨੂੰ ਹੀ, ਪੰਜੇ ਨੂੰ ਲਿਆਵਾਂਗੇ ਹੁਣ ਤਾਂ।
ਕਿਹਨੂੰ ਜੀ? ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਵੀਰ ਜੀ, ਇੱਥੋਂ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਲੱਗਦਾ ਜੀ Lok Sabha ਚੋਣਾਂ 'ਚ ਕੌਣ ਅੱਗੇ ਜਾ ਸਕਦਾ?
ਵੇਖੋ ਜੀ, ਕਹਿ ਨਹੀਂ ਸਕਦੇ, ਤਿਲਕਣ ਬਾਜੀ ਹੈ।
ਜਾਣਾ ਤਾਂ ਇੰਨੇ ਹੀ ਹੈ,
ਤਿਲਕਣਬਾਜੀ।
ਹਾਂ, ਹਾਂਜੀ ਹਾਂਜੀ ਬਿਲਕੁਲ, ਕੋਈ ਪਤਾ ਨਹੀਂ ਕਿੰਨੇ ਆਉਣਾ, ਕਹਿ ਨਹੀਂ ਸਕਦੇ।
ਹੂੰ ਪਿਛਲੇ ਐਮਪੀ ਜਿਹੜੇ ਰਹੇ ਉਹਨਾਂ ਦੇ ਕੰਮ ਕਿਸ ਤਰ੍ਹਾਂ ਲੱਗਦੇ ਤੁਹਾਨੂੰ?
ਹੂੰ। ਪਤਾ ਨਹੀਂ ਸਰ, ਸਾਨੂੰ ਇਹਦੇ ਬਾਰੇ ਨਹੀਂ ਕੁਝ ਪਤਾ।
ਹੈ ਹੀ ਨਹੀਂ ਕੰਮ ਕੀਤੇ ਕੋਈ ਨਹੀਂ ਤੇ ਪਤਾ ਕੀ ਹੋਵੇ।
ਤੁਸੀਂ ਪੰਜੇ ਨੂੰ ਸਪੋਰਟ ਕੀਤੀ, ਉਹ ਤਾਂ congress ਦੇ ਸੀ ਐਮਪੀ ਤਾਂ ਗੁਰਜੀਤ ਔਜਲਾ।
ਹਾਂਜੀ, ਪਰ ਨਹੀਂ ਐਤਕੀ ਆਮ ਪਾਰਟੀ ਨਾ ਉਹਨਾਂ ਹੱਥ ਕੀ, ਉਹਨਾਂ ਤਾਂ ਕੁਛ ਵੀ ਨਹੀਂ।
ਨਹੀਂ, Lok Sabha ਐਮਪੀ ਤਾਂ ਉਹ ਰਹੇ ਆ ਨਾ ਜੀ, ਐਮਪੀ ਦੀ ਚੋਣ ਆ ਜੀ ਹੁਣ ਵੀ
ਐਮਪੀ ਰਹੇ ਆ, ਹੁਣ ਵੀ ਐਮਪੀ ਦੀ ਚੋਣ ਆ ਨਾ, ਤਾਂ ਹੁਣ ਵੇਖੋ ਗਾੜੀ ਸਾਡੇ ਹਲਕੇ 'ਚ ਬਹੁਤ ਵਧੀਆ ਕੀਤਾ।
ਤੁਹਾਡੇ ਹਲਕੇ।
ਹਾਂਜੀ।
ਸੋ ਬਿਲਕੁਲ। ਕਿਵੇਂ ਹੋ ਜੀ ਸਰ, ਠੀਕ ਹੋ ਜੀ? ਕੀ ਲੱਗਦਾ ਜੀ Lok Sabha ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਇੱਥੋਂ?
ਅਜੇ ਭਾਈ ਤਿਲਕਣ ਬਾਜੀ ਆ, ਅਜੇ ਕੋਈ ਪੱਕਾ ਕਹਿ ਨਹੀਂ ਸਕਦੇ ਕੋਈ ਵੀ, ਕਿਉਂ ਸਾਰਿਆਂ ਤਕਰੀਬਨ ਸਾਰੀਆਂ ਪਾਰਟੀਆਂ ਦਾ ਜ਼ੋਰ ਕਾਫੀ ਆ।
ਅੱਛਾ ਜੀ।
ਹਾਂਜੀ ਹਾਂਜੀ। ਤਾਂ ਜੇ
ਪਰ ਪਰ ਸਾਰੇ ਦੇ ਦਾਅਵੇ ਵੱਡੇ ਆ ਜੀ, ਕਿਸੇ ਦੇ ਉੱਤੇ ਲੋਕ ਵਿਸ਼ਵਾਸ ਕਰ ਪਾ ਰਹੇ ਆ? ਤੁਹਾਨੂੰ ਲੱਗਦਾ ਵੀ ਲਹਿਰ ਕਿਸੇ ਦੀ ਬਣੀ ਆ? ਆਖਰੀ ਦਿਨ ਚੱਲ ਰਿਹਾ ਜੀ ਪ੍ਰਚਾਰ ਦੇ।
ਵੀਰ ਜੀ ਇਦਾਂ ਆ ਕਿ ਉਹ ਤੇ ਚੱਲਦੇ ਹੀ ਆ, ਪਰ ਵਾਅਦਾ ਕੋਈ ਪੂਰਾ ਨਹੀਂ ਕਰਦਾ। ਵਾਅਦੇ ਕਰ ਜਾਂਦੇ ਆ ਪਰ ਕੋਈ ਪੂਰਾ ਨਹੀਂ ਉਤਰਦਾ ਬਾਅਦ ਵਿੱਚ। ਇਹ ਸਿਰਫ ਇਹਨਾਂ ਦੇ ਲਾਰੇ ਲੱਪੇ ਹੀ ਆ ਲੀਡਰਾਂ ਦੇ, ਇਹੋ ਹੀ ਹੁੰਦੇ ਆ, ਹੋਰ ਸਭ ਕੁਝ।
ਇਹ ਨਿਰਾਸ਼ਾ ਕਿਉਂ ਆ ਮਨ ਦੇ ਵਿੱਚ? ਲੀਡਰਾਂ ਤੋਂ ਨਿਰਾਸ਼ ਹੋ ਤੁਸੀਂ?
ਨਿਰਾਸ਼ ਇਸ ਕਰਕੇ ਹੀ ਆ ਕਿ ਇਹ ਮਤਲਬ ਵਾਅਦੇ ਕਰ ਜਾਂਦੇ ਆ, ਮੁੜ ਕੇ ਕੋਈ ਮਤਲਬ ਕੁਛ ਨਹੀਂ ਕਰਦੇ ਬਾਅਦ ਚ। ਇਹ ਆ ਕੇ ਵੋਟਾਂ ਲੈ ਜਾਂਦੇ ਆ, ਉਦੋਂ ਇਹ ਹੁਣ ਸਾਰੇ ਭੱਜੇ ਆਉਂਦੇ ਆ, ਤੇ ਜਦੋਂ ਹੁਣ ਇਲੈਕਸ਼ਨਾਂ ਤੋਂ ਬਾਅਦ ਇਹਨਾਂ ਲੱਭਣਾ ਹੀ ਨਹੀਂ ਸਾਨੂੰ ਕਿਸੇ ਨੇ ਵੀ। ਇਹਨਾਂ ਨੇ ਜਾ ਕੇ ਏਸੀ ਕਮਰਿਆਂ ਦੇ ਵਿੱਚੋਂ ਨਿਕਲਣਾ ਹੀ ਨਹੀਂ ਬਾਹਰ ਬਾਅਦ ਚ। ਹੁਣ ਇਹਨਾਂ ਨੂੰ ਗਰਮੀ ਵੀ ਨਹੀਂ ਲੱਗਦੀ ਤੇ ਕੋਈ ਚੀਜ਼ ਨਹੀਂ ਹੋ ਰਹੀ, ਤੇ ਮੁੜ ਕੇ ਇਹਨਾਂ ਨੂੰ ਗਰਮੀ ਵੀ ਜ਼ਿਆਦਾ ਲੱਗਣੀ ਆ, ਸਭ ਕੁਝ ਹੋਣਾ ਵਾ। ਤੇ ਇਸ ਕਰਕੇ ਨਿਰਾਸ਼ਾ ਇਸ ਕਰਕੇ ਆ ਕਿ ਪਬਲਿਕ ਇੰਨੇ ਜ਼ੋਰ ਦੇ ਨਾਲ ਇਹਨਾਂ ਨੂੰ ਧੁੱਪੇ ਖਲੋ ਖਲੋ ਕੇ ਇਲੈਕਸ਼ਨਾਂ ਦੇ ਵਿੱਚ ਵੋਟਾਂ ਪਾਉਂਦੀ ਆ, ਤੇ ਇਹ ਬਾਅਦ ਵਿੱਚ ਮੁੜ ਕੇ ਕਿਸੇ ਦੀ ਸਾਰ ਹੀ ਨਹੀਂ ਪੁੱਛਦੇ। ਜੋ ਗਰੀਬ ਜਨਤਾ ਜ਼ਿਆਦਾ, ਖਾਸ ਕਰਕੇ ਜੋ ਅਮੀਰ ਲੋਕ ਆ ਨਾ, ਉਹ ਵੋਟ ਨਹੀਂ ਪਾਉਂਦੇ। ਜਿਹੜੀ ਵੋਟ ਗਰੀਬ ਜਨਤਾ, ਬਿਲਕੁਲ ਗਰੀਬ ਲੋਕ ਨੇ, ਉਹ ਵੋਟ ਪਾਉਂਦੇ ਨੇ, ਪਰ ਉਹਨਾਂ ਦੀ ਸਾਰ ਬਿਲਕੁਲ ਨਹੀਂ ਲਈ ਜਾਂਦੀ। ਇਹ ਉਹਨਾਂ ਨੂੰ ਪੁੱਛਦੇ ਹੀ ਨਹੀਂ। ਜੇ ਕੋਈ ਮਾੜਾ ਬੰਦਾ, ਕਣਕ ਮਾੜੇ ਬੰਦੇ ਨੂੰ ਨਹੀਂ ਮਿਲਦੀ, ਹੋਰ ਕਈ ਸਹੂਲਤਾਂ ਨੇ ਜਿਹੜੀਆਂ ਸਰਕਾਰ ਵੱਲੋਂ ਦੀਆਂ ਮਾੜੇ ਬੰਦੇ ਨੂੰ ਨਹੀਂ ਮਿਲਦੀਆਂ, ਜਿਹੜੇ ਤਗੜੇ ਬੰਦੇ ਆ ਉਹਨਾਂ ਨੂੰ ਮਿਲਦੀਆਂ, ਮਾੜੇ ਨੂੰ ਨਹੀਂ ਮਿਲਦੀਆਂ। ਇਸ ਕਰਕੇ ਇਹਨਾਂ ਨੂੰ ਮਾੜੇ ਬੰਦੇ ਦਾ ਧਿਆਨ ਰੱਖਣਾ ਚਾਹੀਦਾ ਆ ਲੀਡਰਾਂ ਨੂੰ, ਪਰ ਇਹ ਰੱਖਦੇ ਨਹੀਂਗੇ। ਇਸ ਗੱਲੋਂ ਫਿਰ ਇਹ ਮਾਰ ਖਾਂਦੇ ਆ ਜਾਂ ਨਿਰਾਸ਼ਾ।
ਪਰ ਲੀਡਰ ਤਾਂ ਜੀ ਇਹਨਾਂ ਦਿਨਾਂ ਵਿੱਚ ਲੋਕਾਂ ਦੇ ਘਰੇ ਰੋਟੀ ਖਾਣ ਆਉਂਦੇ ਆ ਜੀ, ਕਿਸੇ ਦੇ ਗੰਨੇ ਦੀ ਰੋਹ ਪੀਰੇ ਕਿਤੇ ਖੜ ਕੇ ਕਿਤੇ ਕੁਛ।
ਇਹ ਮਤਲਬ ਇਹਨਾਂ ਨੇ ਮਤਲਬ ਕਰਕੇ ਹੀ ਇਹ ਕਰਦੇ ਸਭ ਕੋਈ, ਮਤਲਬ ਤੋਂ ਬਾਅਦ ਉਹਦੇ ਛੋਟੇ ਛੋਟੇ ਬੱਚੇ ਜਿਹੜੇ ਕੋਈ ਨੱਕ ਵੀ ਵਗਦਾ ਵਾ ਵੀ ਚੁੱਕ ਕੇ ਤੇ ਮਤਲਬ ਆਪਣੇ ਰੁਮਾਲ ਦੇ ਨਾਲ ਪੂੰਝ ਦਿੰਦੇ ਆ, ਪਰ ਬਾਅਦ ਵਿੱਚ ਨਹੀਂ, ਬਾਅਦ ਤੇ ਇਹਨਾਂ ਨੇ ਮਤਲਬ ਕਿਸੇ ਨੂੰ ਪੁੱਛਣਾ ਨਹੀਂ, ਸਾਰ ਨਹੀਂ ਲੈਣੀ।
ਕੀ ਲੱਗਦਾ ਵੀਰ ਜੀ, Lok Sabha ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਇੱਥੋਂ?
ਕੁਝ ਕਿਹਾ ਨਹੀਂ ਜਾ ਸਕਦਾ ਜੀ।
ਫਸਵਾਂ ਮੈਚ ਆ।
ਫਸਵਾਂ ਮੈਚ ਆ ਜੀ, ਕੋਈ ਹਿਸਾਬ ਤਾਂ ਲੱਗਣ ਨਹੀਂ ਰਿਹਾ ਕੋਈ ਐਤਕੀ।
ਔਜਲਾ ਸਾਹਿਬ ਦੇ ਕੰਮ ਕਿਸ ਤਰ੍ਹਾਂ ਲੱਗੇ ਤੁਹਾਨੂੰ, ਪੁਰਾਣੇ ਐਮਪੀ ਸੀ ਜਿਹੜੇ?
ਔਜਲਾ ਸਾਹਿਬ ਦੇ ਇੱਥੇ ਤੇ ਨਹੀਂ ਕੋਈ ਦਿਖਿਆ ਸਾਨੂੰ।
ਮੌਜੂਦਾ ਸਰਕਾਰ ਦੇ ਜਿਹੜੇ ਮੰਤਰੀ ਸਾਹਿਬ ਖੜੇ ਆ ਜੀ, ਇਹਨਾਂ ਤੋਂ ਉਮੀਦ?
ਇਹਨਾਂ ਤੋਂ ਕੋਈ ਉਹੋ ਜਿਹੀ ਨਹੀਂ ਹੋਈ ਉਮੀਦ ਜਿਹੜੀ ਪਹਿਲੋਂ ਅਸੀਂ।
ਭਾਰਤੀ ਜਨਤਾ ਪਾਰਟੀ ਤੋਂ ਜੀ ਤਰਨਜੀਤ ਸੰਧੂ ਹੋਰੀ ਖੜੇ ਆ।
ਹਾਂਜੀ ਹਾਂਜੀ ਖਲੋਤੇ ਹਾਂ ਜੀ, ਵੇਖੋ ਕੀ ਕਰਦੇ ਹੁਣ। ਫਸਵੀਂ ਜੀ ਕੰਮ ਫਸਵਾਂ ਜਿਹਾ ਜੇ ਕੋਈ ਉਹ।
ਫਸਵਾਂ ਕੰਮ ਲੱਗਦਾ ਤੁਹਾਨੂੰ? ਸੋ ਬਿਲਕੁਲ ਇਹ ਕਹਿੰਦੇ ਕਿ ਕੰਮ ਫਸਵਾਂ ਆ ਬਿਲਕੁਲ ਇਸ ਸਮੇਂ ਤੇ। ਕਿਵੇਂ ਭਾਜੀ, ਠੀਕ ਹੋ ਜੀ? ਕੀ ਲੱਗਦਾ Lok Sabha ਚੋਣਾਂ ਦੇ ਵਿੱਚ ਇਸ ਵਾਰ ਕੌਣ ਅੱਗੇ ਜਾ ਸਕਦਾ ਜੀ?
ਅਮਨਪ੍ਰੀਤ ਸਿੰਘ ਮੱਦੀਪੁਰ।
ਮੱਦੀਪੁਰ, ਅਮਨਪ੍ਰੀਤ ਸਿੰਘ ਮੱਦੀਪੁਰ, ਇਹਨਾਂ ਨੇ ਇੱਕ ਵੱਖਰਾ ਨਾਂ ਲਿਆ ਹੈ। ਕੀ ਲੱਗਦਾ ਜੀ, ਕੌਣ ਜਾ ਸਕਦਾ Lok Sabha ਚੋਣਾਂ 'ਚ ਅੱਗੇ?
ਕੋਈ ਪਤਾ ਨਹੀਂ ਲੱਗਦਾ ਭਰਾ, ਉਹਨਾਂ ਕੀ ਅਸੀਂ ਆ, ਅਸੀਂ ਉਹਨਾਂ ਉਹ ਉਹ ਆਵਾਜ਼ ਮਾਰਦੇ ਉਧਰ ਚੱਲ ਜਾਂਦੇ, ਉਹ ਮਾਰਦਾ ਉਧਰ ਚੱਲ ਜਾਂਦੇ।
ਹੂੰ ਹੂੰ
ਹੁਣ ਮੇਨ ਤੇ ਵੋਟਾਂ ਤੇ ਉਦੋਂ ਹੀ ਪਤਾ ਲੱਗੂਗਾ ਜਿੱਦਣ ਕੋਈ ਖੁੱਲੂਗਾ ਕਿਹਨੂੰ ਪੈਂਦੀਆਂ ਕਿਹਨੂੰ ਨਹੀਂ।
ਤੁਸੀਂ ਉਧਰ ਵੀ ਚੱਲ ਜਾਂਦੇ ਹੋ, ਉਧਰ ਵੀ ਚੱਲ ਜਾਂਦੇ ਹੋ?
ਯਾਰ ਜਦੋਂ ਸੱਦਣੇ, ਅਸੀਂ ਗਰੀਬ ਬੰਦੇ ਆ, ਸਾਡੀ ਕੋਈ ਪਾਰਟੀ ਨਹੀਂ, ਅਸੀਂ ਦਿਹਾੜੀਦਾਰ ਮਜ਼ਦੂਰ ਆ।
ਹੂੰ
ਸਾਡੇ ਕੋਲ ਨਿਆਣਿਆਂ ਨੂੰ ਵੀ ਕੋਈ ਆਖੂ ਕਰੂਗਾ, ਉਹਨੇ ਵੀ ਆਖਣਾ ਵੀ ਆ ਉਹਦੇ ਨਾਲ ਚੱਲ ਜੀ, ਜੋ ਉਹ ਆਖਿਆ ਪਿੰਡ 'ਚ ਲੋੜ ਹਰ ਇੱਕ ਦੀ ਹੁੰਦੀ ਹੈ, ਜਾਣਾ ਪੈਂਦਾ।
ਹੂੰ ਪਰ ਵੋਟ ਦਾ ਇਸ- ਜਿਹੜਾ ਯ- ਇਸਤੇਮਾਲ ਆ, ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ ਜੀ।
ਉਹ ਤੇ ਹੈ ਹੀ ਤੇ ਗੱਲ ਆ ਨਾ। ਹੁਣ ਮੰਨ ਲਓ ਵੀ ਅਸੀਂ ਚੱਲ ਜਾਂਦੇ ਕਰਦੇ, ਹੁਣ ਚਾਰਾਂ ਚਾਰ ਜਣੇ ਆਂਦੇ ਨੇ, ਚੌਂ ਨੂੰ ਥੋੜਾ ਵੋਟਾਂ ਪਾ ਜਾਣੀਆਂ, ਵੋਟਾਂ ਤੇ ਇੱਕ ਨੂੰ ਹੀ ਪੈਣੀ ਹੈ।
ਪਾਉਣੀ ਤਾਂ ਇੱਕ ਨੂੰ।
ਉਹ ਵੇਖੋ ਕਿਹਦੇ ਵਿੱਚ ਨਿਕਲਦਾ। ਹੁਣ ਮੈਂ ਇਹਨੂੰ ਪਾ ਦਾਂ, ਦੂਜੇ ਤੁਸੀਂ ਉਹਨੂੰ ਪਾ ਦਿਓ।
ਪਹਿਲਾਂ ਪਹਿਲਾਂ ਬਾਪਾ ਜੀ ਇਦਾਂ ਹੁੰਦਾ ਸੀ ਕਿ ਲੋਕ ਕਿਸੇ ਨਾ ਕਿਸੇ ਦੇ ਪਿੱਛੇ ਝੰਡੇ ਚੱਕ ਕੇ ਰਹਿੰਦੇ ਸੀ ਤੇ ਕਹਿੰਦੇ ਸੀ ਜੀ ਅਸੀਂ ਤਾਂ ਕੱਟੜ ਆ, ਇਹਨਾਂ ਦੇ ਨਾਲ ਹੀ ਆ। ਹੁਣ ਸਮੀਕਰਨ ਬਦਲ ਗਏ ਲੋਕਾਂ ਦੇ।
ਬੜੇ ਜ਼ਿਆਦਾ।
ਹੂੰ
ਹੁਣ ਤੇ ਪਿੰਡ ਦੇ ਵਿੱਚ ਮੰਨੋ ਤੇ ਇੱਕ ਜਿਹੜਾ ਸਰਪੰਚ ਆ ਨਾ, ਉਹ ਗੱਦਾਰ ਨਿਕਲ ਆਉਂਦਾ। ਉਹ ਉਹਨੂੰ ਵੋਟਾਂ ਪਾਓ, ਹਾਰ ਪਾਓ ਭਾਵੇਂ ਪੰਜ ਪੰਜ ਸੌ ਦੇ ਤੇ ਦਸ ਅੱਠ ਅੱਠ ਨੌ ਨੌ ਵੋਟਾਂ ਪਾਓ, ਤੇ ਉਹ ਮੁੜ ਕੇ ਆਂਦਾ ਵੀ ਤੂੰ ਕੌਣ ਤੇ ਮੈਂ ਕੌਣ, ਤੇ ਐਮ ਐਲ ਏ ਦੇ ਇਹ ਜਿਹੜੇ ਵੱਡੇ ਮੰਤਰੀ ਇਹਨਾਂ ਦੇ ਕਿਸੇ ਨੂੰ ਪੁੱਛਣਾ ਹੀ ਨਹੀਂ।
ਅੱਛਾ ਜੀ। ਹੂੰ ਹੂੰ ਗਰੀਬ ਬੰਦੇ ਦਾ ਭਰੋਸਾ ਟੁੱਟਿਆ ਹੈ।
ਗਰੀਬ ਬੰਦੇ ਵੱਲ ਕਿੰਨੇ ਆਉਣਾ? ਹਾਂਜੀ।
ਠੀਕ ਹੈ ਜੀ। ਕਿਵੇਂ ਹੋ ਸਰ? ਠੀਕ ਹੋ ਜੀ? ਮੁਲਾਜ਼ਮ ਹੋ? ਅੱਛਾ, ਤੁਸੀਂ ਕੋਈ ਗੱਲ ਨਹੀਂ ਕਰਨੀ। ਮਾਤਾ ਜੀ ਬੈਠੇ ਆ, ਮਾਤਾ ਜੀ ਨੂੰ ਪੁੱਛਦੇ ਆ। ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਕੀ ਲੱਗਦਾ ਜੀ Lok Sabha ਚੋਣਾਂ 'ਚ ਇਸ ਵਾਰ ਇੱਥੋਂ ਕੌਣ ਅੱਗੇ ਜਾ ਸਕਦਾ,
ਕੀ ਮਤਲਬ?
ਕੌਣ ਜਿੱਤ ਸਕਦਾ ਜੀ? ਇਲੈਕਸ਼ਨ ਚੱਲ ਰਹੀ ਹੈ,
ਇਹ ਤਾਂ ਭਰਾ ਉਹਨਾਂ ਨੂੰ ਪਤਾ ਹੋਊ, ਮੈਨੂੰ ਕੀ ਪਤਾ।
ਵੋਟ ਤਾਂ ਤੁਹਾਡੀ ਬਣੀ ਹੋਣੀ ਹੈ ਜੀ, ਕੋਈ ਪਿੰਡਾਂ 'ਚ ਬਹਿ ਕੇ ਚਰਚਾਵਾਂ ਹੁੰਦੀਆਂ ਹੋਣੀਆਂ ਆਂਢ ਗੁਆਂਢ ਤੁਹਾਡੀਆਂ।
ਹਾਂ, ਆਂਢ ਗੁਆਂਢ ਹੁੰਦੀਆਂ ਹੀ ਆ ਕਿ ਪੰਜੇ ਵਾਲੇ ਹੀ ਤੇ ਇੱਕ ਖਰ ਕਿਹੜੇ ਮੈਨੂੰ ਤੇ ਚੇਤਾ ਵੀ ਨਹੀਂ ਆਉਣ ਡਿਆ ਛੇਤੀ।
ਹੂੰ ਹੂੰ ਕੋਈ ਚਰਚਾਵਾਂ ਹੁੰਦੀਆਂ ਵੀ ਕੌਣ ਜਿੱਤ ਸਕਦਾ ਹੈ?
ਇਹ ਤਾਂ ਹੁਣ ਰੱਬ ਹੀ ਜਾਣੇ ਨਾ ਕਿਹੜਾ ਅੱਗੇ ਲੱਗ ਸਕਦਾ। ਦੋ ਜਣੇ ਲੱਗੇ ਨੇ, ਹੁਣ ਵੇਖੋ ਕੀ ਬਣਦਾ।
ਹੂੰ ਆਮ ਆਦਮੀ ਪਾਰਟੀ ਖੜੀ ਹੈ ਜੀ, congress ਖੜੀ ਹੈ ਜੀ, ਬੀਜੇਪੀ ਖੜੀ ਹੈ, akali dal ਖੜਾ ਹੈ, ਆਜ਼ਾਦ ਉਮੀਦਵਾਰ ਬਹੁਤ ਖੜੇ ਹੈ ਜੀ, ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਕੈਂਡੀਡੇਟ ਖੜਾ ਹੈ ਜੀ, ਤੇ ਭਾਈ ਵਡਾਲਾ ਹੋਰਾਂ ਨੇ ਵੀ ਕੈਂਡੀਡੇਟ ਖੜਾ ਹੈ, ਬਹੁਤ ਸਾਰੇ।
ਵਡਾਲਿਓ? ਅੱਛਾ, ਵਡਾਲਾ ਰਾਮ ਤੀਰਥ ਵਾਲਾ।
ਨਹੀਂ ਜੀ, ਵਡਾਲਾ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦਾ ਕੈਂਡੀਡੇਟ ਖੜਾ ਹੈ ਜੀ।
ਅੱਛਾ ਅੱਛਾ ਅੱਛਾ।
ਹੂੰ
ਹੋਰ
ਚਰਚਾਵਾਂ ਕੋਈ ਨਹੀਂ ਤੁਹਾਡੇ ਚੱਲਦੀਆਂ?
ਚਰਚਾ ਤੇ ਫਿਰ ਇਹੋ ਹੀ ਹੋਣ ਡਈ ਆ ਵੀ ਦੋ ਜਣੇ ਡਏ ਨੇ ਇਹ ਆ।
ਦੋ ਜਣੇ, ਕਿਸੇ ਦੋ ਜਣਿਆਂ ਦੀ ਗੱਲ ਮਾਤਾ ਹੋਰੀ ਕਰ ਰਹੇ ਆ, ਪਰ ਇੱਕ ਦਾ ਨਾਂ ਭੁੱਲ ਗਏ, ਇੱਕ ਪੰਜਾ ਕਹਿੰਦੇ ਆ।
ਹਾਂ, ਦੋ ਜਣੇ।
ਬਾਈ ਜੀ ਕਿਵੇਂ ਹੋ? ਵੋਟ ਬਣ ਗਈ? ਬਣੀ ਨਹੀਂ ਤੁਹਾਡੀ?
ਅਭੀ ਨਹੀਂ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ ਨਹੀਂ, ਇੱਥੇ ਨਹੀਂ, ਯੂਪੀ।
ਇੱਥੇ ਦੇ ਰਹਿਣ ਵਾਲੇ ਨਹੀਂ ਆ। ਤੁਸੀਂ ਗੱਲ ਕਰਨਾ ਚਾਹੋਗੇ? ਅੱਛਾ ਜੀ, ਗਵਰਨਮੈਂਟ EMPLOYE ਹੈ, ਕਹਿੰਦੇ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ। ਸੋ ਵੀਰ ਜੀ ਕੀ ਹਾਲ ਚਾਲ ਜੀ? ਠੀਕ ਹੋ? ਕੀ ਲੱਗਦਾ Lok Sabha ਚੋਣਾਂ 'ਚ ਇਸ ਵਾਰ ਕੌਣ ਅੱਗੇ ਜਾ ਸਕਦਾ ਇੱਥੋਂ ਦੇ ਲੋਕ?
ਪਤਾ ਨਹੀਂ ਹੈ ਮਹਾਰਾਜ। ਨਹੀਂ ਲੋਕਲ ਨਹੀਂ, ਲੋਕਲ ਨਹੀਂ ਇੱਥੋਂ ਆਪਾਂ।
ਪਤਾ ਨਹੀਂ। ਰੁਕੋਗੇ ਜੀ ਇੱਕ ਮਿੰਟ? ਸੋ ਪਤਾ ਬਾਪੂ ਜੀ ਰੁਕੇ ਇੱਕ ਮਿੰਟ। ਸੋ ਇਸ ਸਮੇਂ ਲੋਕ ਜਿਹੜੇ ਹੈਗੇ ਕੁਝ ਨਾ ਕੁਝ ਕਹਿਣੋਂ ਟਲਦੇ ਵੀ ਨਜ਼ਰ ਆਉਂਦੇ ਆ। ਇਹ ਸਾਰੇ ਪਾਸੇ ਪੰਜਾਬ 'ਚ ਦੇਖਣ ਨੂੰ ਨਜ਼ਰ ਆ ਰਿਹਾ ਕਿ ਲੋਕ ਕੁਝ ਵੀ ਕਹਿਣਾ ਨਹੀਂ ਚਾਹੁੰਦੇ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਕਿ ਰਾਜਨੀਤਿਕ ਲੀਡਰਾਂ ਦੇ ਉੱਤੇ ਸਾਡਾ ਹੁਣ ਭਰੋਸਾ ਨਹੀਂ ਰਿਹਾ। ਬਹੁਤੇ ਲੋਕ ਖੁੱਲ੍ਹ ਕੇ ਬੋਲਣਾ ਨਹੀਂ ਚਾਹੁੰਦੇ। ਇੱਕ ਦੌਰ ਹੁੰਦਾ ਸੀ ਜਦੋਂ ਲੋਕ ਪਾਰਟੀਆਂ ਦੇ ਪਿੱਛੇ ਝੰਡੇ ਲੈ ਕੇ ਜਾਂਦੇ ਸੀ, ਲੜਾਈਆਂ ਵੀ ਹੁੰਦੀਆਂ ਸੀ, ਆਪਸ ਵਿੱਚ ਲੜਦੇ ਵੀ ਸੀ ਤੇ ਖੁੱਲ੍ਹ ਕੇ ਕਹਿੰਦੇ ਸੀ ਕਿ ਅਸੀਂ ਫਲਾਣੇ ਦੀ ਹਮਾਇਤ ਦੇ ਵਿੱਚ ਖੜ੍ਹੇ ਹਾਂ। ਪਰ ਹੁਣ ਸਮੀਕਰਨ ਕਿਤੇ ਨਾ ਕਿਤੇ ਬਦਲਦੇ ਹੋਏ ਨਜ਼ਰ ਆਉਂਦੇ ਆ। ਲੋਕ ਗੱਲ ਕਹਿਣ ਤੋਂ ਝਿਜਕਦੇ ਨਜ਼ਰ ਆਉਂਦੇ ਆ ਕਿ ਕੌਣ ਅੱਗੇ ਜਾ ਸਕਦਾ, ਕੌਣ ਪਿੱਛੇ ਰਹਿ ਸਕਦਾ। ਪਰ ਜਿੰਨੇ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਇਸ ਗੱਲਬਾਤ ਤੋਂ ਤੁਹਾਨੂੰ ਕੀ ਅੰਦਾਜ਼ਾ ਹੋਇਆ ਕਿ ਕੌਣ ਇੱਥੋਂ ਬਾਜੀ ਮਾਰ ਸਕਦਾ? ਜਾਂ ਤੁਹਾਡੀਆਂ ਟਿੱਪਣੀਆਂ ਆਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਕੌਣ ਅਜਨਾਲਾ ਦੇ ਲੋਕ ਜਿਹੜੇ ਹੈਗੇ ਕਿਸ ਨੂੰ ਅੱਗੇ ਭੇਜ ਸਕਦੇ ਆ ਤੇ ਅੰਮ੍ਰਿਤਸਰ Lok Sabha ਚੋਣਾਂ ਦੇ ਵਿੱਚ ਕੌਣ ਅੱਗੇ ਰਹਿ ਸਕਦਾ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.